ਪੰਜਾਬ ਪੁਲਿਸ ਦੇ ਕਾਰਨਾਮੇ ਹਮੇਸ਼ਾ ਚਰਚਾ ਵਿੱਚ ਰਹਿੰਦੇ ਨੇ। ਤਾਜ਼ਾ ਘਟਨਾ ਸਾਹਮਣੇ ਆਈ ਹੈ ਲੁਧਿਆਣਾ ਤੋਂ, ਜਿੱਥੇ ਪੱਤਰਕਾਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਨਾਲ ਹੀ ਬਦਤਮੀਜ਼ੀ ਕੀਤੀ ਗਈ ਹੈ। SHO ਦੇ ਰੀਡਰ ਤੇ ਇਹ ਵੱਡੇ ਇਲਜ਼ਾਮ ਲੱਗੇ ਨੇ। ਦਰਅਸਲ ਪੱਤਰਕਾਰ ਦੇ ਨਾਲ ਨਾ ਸਿਰਫ ਬਦਤਮੀਜ਼ੀ ਹੋਈ, ਕੁੱਟਮਾਰ ਹੋਈ, ਜਿਸ ਤੋਂ ਬਾਅਦ ਪੱਤਰਕਾਰ ਭਾਈਚਾਰਾ ਪੱਤਰਕਾਰ ਦੇ ਹੱਕ ਦੇ ਵਿੱਚ ਖੜਾ ਹੋਇਆ ਹੈ ਤੇ ਬਾਰਾਂ ਵਜੇ ਸ਼ਿਮਲਾਪੁਰੀ ਥਾਣੇ ਦੇ ਵਿੱਚ ਇਕੱਠ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਮੇਰਾ ਨਾਮ ਜੱਗਾ ਹੈਗਾ, ਸੁਖਵੀਰ ਸਿੰਘ ਫੋਟੋਗ੍ਰਾਫਰ ਮੈਂ ਕੰਮ ਕਰਦਾ।
ਕਿਹੜੇ ਚੈਨਲ ਤੋਂ?
ਮੈਂ ਨਾਉ ਤੋਂ ਚੈਨਲ ਕੰਮ ਕਰਦਾ ਆਪਣਾ। ਤੇ ਮੈਂ ਨਾ ਨਹਿਰ ਤੋਂ ਅੱਜ ਘਰੇ ਘਰ ਤੋਂ ਘ- ਨਹਿਰ ਵੱਲ ਆ ਰਿਹਾ ਸੀਗਾ, ਉੱਥੇ ਨਾ ਪੁਲਿਸ ਖੜੀ ਹੋਈ ਸੀਗੀ। ਮੈਂ ਪੁੱਛਿਆ, ਸਰ ਕੀ ਹੋਇਆ ਉੱਥੇ? ਕਹਿੰਦੇ ਵੀ ਕੁਛ ਨਹੀਂ ਹੋਇਆ। ਉੱਥੇ ਦੋ ਚਾਰ ਮਿੰਟ ਬਾਅਦ ਮੇਰੇ ਨਾਲ ਬਹਿਸਣ ਲੱਗ ਗਏ ਵੀ ਜਾਮ ਲੱਗ ਰਿਹਾ, ਪਰੇ ਹੋ ਜਾਓ। SHO ਰੀਡਰ ਤੇ SHO ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਉਹਨਾਂ ਨੇ ਗੱਡੀ ਬਿਠਾ ਲਿਆ, ਧੱਕੇ ਧੁੱਕੇ ਮਾਰ ਕੇ ਕੈਮਰਾ ਖੋਇਆ ਮੇਰਾ ਉਹਨਾਂ ਨੇ, ਬਦਤਮੀਜ਼ੀ ਕੀਤੀ ਉਹਨਾਂ ਨੇ। ਸਾਹਨੇਵਾਲ ਦਾ ਨਾਮ ਸਰ ਨਹੀਂ ਮੈਨੂੰ ਪਤਾ। ਮੈਂ ਥਾਣੇ ਸ਼ਿਮਲਾਪੁਰੀ ਥਾਣੇ ਕੰਪਲੇਂਟ ਲਿਖਾਤੀ ਉਹਨਾਂ ਦੀ ਤੇ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇ। ਮੇਰੇ ਅੱਖ ਤੇ ਮਾਰਿਆ ਉਹਨੇ, ਉਹਨੇ ਮੁੱਕੇ ਮਾਰੇ ਮੇਰੇ, ਮੈਡੀਕਲ ਕਰਾਇਆ ਇੱਥੇ ਜੀ। ਉਹਨਾਂ ਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਿਤੇ ਆਪਣੇ ਮੀਡੀਆ ਭਾਈਚਾਰਾ ਨਾਲ ਹੁੰਦਾ, ਉਹ ਲੋਕਾਂ ਨਾਲ ਹੋਰ ਕਿੱਦਾਂ ਕਰਦਾ ਹੋਵੇਗਾ। ਉਹ ਗਏ ਸੀ ਉੱਪਰ, ਕਹਿੰਦੇ ਵੀ ਅਹ, ਸੁਖਵਿੰਦਰ ਸਰ ਉੱਪਰ ਕਹਿੰਦੇ ਵੀ ਬਾਰਾਂ ਵਜੇ ਟਾਈਮ ਦਾ ਰੱਖਿਆ ਵਾ ਉਹਨਾਂ ਨੇ। ਹਾਂਜੀ, ਦਿੱਤੀ ਕੰਪਲੇਂਟ ਦਿੱਤੀ। ਫਿਰ ਕੀ, ਸਾਰੇ ਭਾਈਚਾਰਾ ਨਾਲ ਆ ਸਾਡੇ ਜੀ। ਪੱਤਰਕਾਰ ਭਾਈ ਨੂੰ ਕਹਿੰਦੇ ਵੀ ਕੋਈ ਵੀ ਕਿਤੇ ਨਾ ਕਿਤੇ ਐਸੀ ਘਟਨਾ ਹੁੰਦੀ ਹੈ ਵੀ ਸ- ਇੱਕ ਸਾਰੇ ਇਕਜੁੱਟ ਇਕੱਠੇ ਹੋ ਕੇ ਨਾਲ ਖੜਨ ਸਾਰਿਆਂ ਦੇ।
ਪੱਤਰਕਾਰ ਯੂਨਾਈਟਿਡ ਪੋਸਟ ਤੋਂ ਤੇ ਸਟੇਟ ਮੀਡੀਆ ਕਲੱਬ ਤੋਂ ਮੈਂ ਸੈਕਟਰੀ ਹਾਂ। ਸੋ ਅੱਜ ਸਾਡਾ ਭਰਾ ਜੱਗਾ ਜਿਹੜਾ ਨਾਲ ਖੜਾ ਆ, ਇਹਦੇ ਨਾਲ ਇੱਕ ਵਾਰਦਾਤ ਹੋਈ ਆ। ਪਤਾ ਲੱਗਾ ਕਿ ਕਿਤੇ ਜੱਗਾ ਖਬਰ ਕਰਨ ਗਿਆ ਸੀਗਾ ਤੇ ਉੱਥੇ ਇਹਨਾਂ ਥੋੜਾ ਜਿਹਾ ਮਿਸਬਿਹੇਵ ਕੀਤਾ ਗਿਆ ਆ ਪ੍ਰਸ਼ਾਸਨ ਜਿਹੜੇ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਵੱਲੋਂ। ਸੋ ਗੱਲ ਇਦਾਂ ਆ ਕਿ ਪੁਲਿਸ ਅਧਿਕਾਰੀ ਆਪਣੀ ਜਗ੍ਹਾ ਠੀਕ ਹੋ ਸਕਦੇ ਨੇ ਕਿ ਪਰ ਕਿਸੇ ਨੂੰ ਮਾਰਨਾ ਤੇ ਕਿਸੇ ਨੂੰ ਗੱਡੀ 'ਚ ਬਿਠਾ ਕੇ ਇਦਾਂ ਲੈ ਕੇ ਆਣਾ ਤੇ ਉਹਦੀ ਇਮੇਜ ਤੇ ਧੱਬਾ ਲਾਣਾ, ਕਿਉਂਕਿ ਪੱਤਰਕਾਰਤਾ ਦੇ ਵਿੱਚ ਅਸੀਂ ਦਿਨ ਰਾਤ ਨਹੀਂ ਦੇਖਦੇ, ਅਸੀਂ ਕੋਈ ਊਚ ਨੀਚ ਨਹੀਂ ਦੇਖਦੇ, ਸਾਰਿਆਂ ਨਾਲ ਖੜੀਦਾ ਆ ਤੇ ਪ੍ਰਸ਼ਾਸਨ ਦੀ ਅਸੀਂ ਬਕਾਇਦਾ ਹਮੇਸ਼ਾ ਸਾਥ ਦਿੰਦੇ ਆ। ਜੋ ਕਿਤੇ ਕੋਈ ਕਮੀ ਪੇਸ਼ੀ ਆ ਪ੍ਰਸ਼ਾਸਨ ਦੀ, ਕਿਤੇ ਨਾ ਕਿਤੇ ਪ੍ਰਸ਼ਾਸਨ ਵਾਲੇ ਵੀ ਸਾਨੂੰ ਰਿਕੁਐਸਟ ਕਰਦੇ ਆ, ਯਾਰ ਦੇਖ ਲਿਓ, ਅਸੀਂ ਉਹ ਵੀ ਦੇਖਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਕੋਈ ਵੀ ਹੱਥ ਚੱਕੇ। ਦੇਖੋ, ਭਾਈਚਾਰਾ ਸਾਡਾ ਪਹਿਲਾ ਆ। ਜੇ ਪ੍ਰਸ਼ਾਸਨ ਦੇ ਵਿੱਚ ਯੂਨਿਟੀ ਆ ਤਾਂ ਸਾਡੀ ਵੀ ਯੂਨਿਟੀ ਆ, ਤੇ ਮੈਂ ਜੱਗੇ ਦੇ ਨਾਲ ਖੜਾ ਆ। ਜੇ ਕੋਈ ਵੀ ਜੱਗੇ ਦਾ ਜੋ ਵੀ ਫੈਸਲਾ ਹੋਏਗਾ, ਮੈਂ ਉਹਦੇ ਨਾਲ ਮੋਢਾ ਲਾ ਕੇ ਖੜਾ ਆ ਤੇ ਸਾਡਾ ਪੂਰਾ ਸਟੇਟ ਮੀਡੀਆ ਕਲੱਬ ਵੀ ਖੜਾ ਆ ਤੇ ਹੋਰ ਵੀ ਮੈਂ ਪੱਤਰਕਾਰ ਭਾਈਚਾਰਾ ਜਿਹੜਾ ਵੀ ਕੋਈ ਵੀ ਡਿਜੀਟਲ ਪ੍ਰੈਸ ਕਲੱਬ ਆ, ਕੋਈ ਵੀ ਪ੍ਰੈਸ ਕਲੱਬ ਆ, ਜਿੰਨੇ ਵੀ ਆ, ਉਹ ਇਹ ਨਾ ਸੋਚੋ ਕਿ ਅਸੀਂ ਫਲਾਨਾ ਪ੍ਰੈਸ ਕਲੱਬ ਆ, ਅਸੀਂ ਫਲਾਨਾ ਆ। ਕਹਿੰਦੇ ਆ ਉਹ ਇੱਕ ਇੱਕ ਦਿਨ ਜਿਹੜੀ ਆ ਜੰਗਲ ਦੀ ਅੱਗ ਫੈਲਣੀ ਆ, ਉਹ ਕਿਸੇ ਕੋਈ ਪੇੜ ਨਹੀਂ ਦੇਖਣਾ ਕਿ ਉਹ ਚੀੜ ਦਾ ਆ ਕਿ ਉਹ ਨਿੰਮ ਦਾ ਕਿ ਪਿੱਪਲ ਦਾ ਕਿ ਬਬੂਲ ਦਾ, ਸਾਰੇ ਪੇੜਾਂ ਨੂੰ ਉਹਨੇ ਖਾਕ ਕਰ ਦੇਣਾ ਅੱਗ ਨੂੰ। ਸੋ ਜੱਗੇ, ਅਸਲ ਗੱਲ ਤਾਂ ਜੱਗੇ ਨੂੰ ਹੀ ਪਤਾ ਕੀ ਹੋਈ ਆ, ਜਾਂ ਫਿਰ ਉੱਥੋਂ ਦੀ ਵੀਡੀਓ ਨਿਕਲਵਾਈ ਜਾਵੇ ਜਿਹੜੀ ਉੱਥੇ ਜੱਗੇ ਦੇ ਕਹਿਣ ਦੇ ਮੁਤਾਬਕ ਸਰਕਾਰੀ ਕੈਮਰੇ ਲੱਗੇ ਹੋਏ ਆ ਉੱਥੇ। ਪਰ ਇੱਕੋ ਹੀ ਅਪੀਲ ਆ ਕਿ ਕਿਸੇ ਤੇ ਵੀ ਹੱਥ ਚੱਕਣਾ, ਇਹ ਕਾਨੂੰਨ ਹੀ ਕਹਿੰਦਾ ਆ ਵੀ ਜੇ ਕੋਈ ਚੋਰ ਵੀ ਤੁਸੀਂ ਫੜਦੇ ਹੋ ਤਾਂ ਚੋਰ ਤੇ ਵੀ ਹੱਥ ਨਾ ਚੱਕੋ, ਉਹਨੂੰ ਪੁਲਿਸ ਨੂੰ ਫੜਾਓ। ਪਰ ਪੁਲਿਸ ਖੁਦ ਜੇ ਹੱਥ ਚੱਕਦੀ ਆ ਜਾਂ ਇਹਨੂੰ ਗੱਡੀ 'ਚ ਬਿਠਾ ਕੇ ਲੈ ਕੇ ਦੋ ਘੰਟੇ ਇਹਨੂੰ ਥਾਣੇ ਦੇ ਚੌਂਕੀ ਵਿੱਚ ਬਿਠਾਇਆ ਗਿਆ, ਤਾਂ ਇਹਦੀ ਵੀ ਆਤਮਾ ਤੇ ਇੱਕ ਬੋਝ ਆ। ਅਸੀਂ ਜੱਗੇ ਦੇ ਨਾਲ ਆ ਤੇ ਮਰਦੇ ਦਮ ਤੱਕ ਖੜੇ ਆ। ਫੈਸਲਾ ਜੱਗੇ ਦਾ ਹੋਏਗਾ। ਜੇ ਉਹ ਇਹ ਉਹਨਾਂ ਕੰਪਰੋਮਾਈਜ਼ ਕਰਨਾ ਚਾਹੁੰਦਾ, ਕੋਈ ਕਾਰਵਾਈ ਕਰਾਉਣਾ ਚਾਹੁੰਦਾ, ਜੋ ਜੱਗਾ ਕਹੇਗਾ ਅਸੀਂ ਖੜੇ ਆ।
ਠੀਕ, ਧੰਨਵਾਦ।
ਪ੍ਰੈਸ ਏਕਤਾ ਜਿੰਦਾਬਾਦ।
ਅੱਜ ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਭਾਈਚਾਰਾ ਇਸ ਲਈ ਇਕੱਠਾ ਹੋਇਆ, ਸਾਡਾ ਇੱਕ ਪੱਤਰਕਾਰ ਭਰਾ ਆ ਜੱਗਾ, ਉਹਦੇ ਨਾਲ ਕਿਸੇ SHO ਨੇ ਮਿਸਬਿਹੇਵ ਕੀਤਾ, ਉਹਦੇ ਨਾਲ ਕੁੱਟਮਾਰ ਕੀਤੀ ਹੈ। ਇਸ ਮਸਲੇ ਦੇ ਵਿੱਚ ਅਸੀਂ ਇਸੇ ਇਕੱਠੇ ਹੋਏ ਹਾਂ ਤੇ ਜੋ ਵੀ ਇਹ ਜੱਗੇ ਦੀ ਇੱਛਾ ਹੋਊਗੀ, ਮਨ ਦੀ, ਜੋ ਇਹ ਚਾਹੁੰਦਾ ਆ, ਉਹ ਅਸੀਂ ਕਰਾਵਾਂਗੇ, ਚਾਹੇ ਉਹ ਕਾਰਵਾਈ ਵਾਲੇ ਪਾਸੇ ਹੋਵੇ, ਚਾਹੇ ਉਹ SHO ਵੱਲੋਂ ਮਾਫੀ ਮੰਗੀ ਜਾਵੇ, ਚਾਹੇ ਉਹ ਕੁਝ ਵੀ ਇਹ ਚਾਹੁੰਦਾ, ਉਹ ਅਸੀਂ ਉਹ ਕਰਾਉਣ ਤੇ ਪਾਬੰਦ ਆ। ਜੱਗੇ ਦੇ ਮ- ਕਹਿਣ ਦੇ ਮੁਤਾਬਿਕ ਇਹ ਆ ਵੀ ਜਿਹੜਾ ਈਸ਼ਰ ਨਗਰ ਪੁਲ ਦੇ ਉੱਪਰ ਇਹ ਕਵਰੇਜ ਕਰ ਰਿਹਾ ਸੀਗਾ, ਜਿਹੜਾ ਕੱਲ ਮਰਡਰ ਹੋਇਆ ਵਾ, ਇੱਥੇ ਫੋਟੋ ਕਰ ਰਿਹਾ ਸੀ, ਉੱਥੇ ਉਹਦੇ SHO ਦੇ ਰੀਡਰ ਨੇ ਇਹਦੇ ਨਾਲ ਮਿਸਬਿਹੇਵ ਕੀਤਾ, ਇਹਨੂੰ ਜਾਲੀ ਪੱਤਰਕਾਰ ਕਿਹਾ, ਜਿਸ ਤੋਂ ਬਾਅਦ ਇਹਨੇ SHO ਨੂੰ ਦੱਸਿਆ ਤੇ SHO ਨੇ ਜੋ ਇਹਨੇ ਦੱਸਿਆ ਵੀ ਇਹਦੇ ਚਪੇੜ ਮਾਰੀ। ਇਸ ਤੋਂ ਬਾਅਦ ਉਹਨੂੰ ਧੌਣ ਤੋਂ ਫੜ ਕੇ ਗੱਡੀ 'ਚ ਪਾ ਕੇ ਪਹਿਲਾਂ ਸ਼ਿਮਲਾਪੁਰੀ ਚੌਂਕੀ, ਫਿਰ ਥਾਣੇ ਲੈ ਕੇ ਆਏ ਆ। ਇਸ ਤੋਂ ਬਾਅਦ ਉਹਨੂੰ ਪੱਤਰਕਾਰਾਂ ਨੇ ਇੱਥੋਂ ਆ ਕੇ ਛੁਡਾਇਆ ਵਾ ਤੇ ਇਹਦਾ ਮੈਡੀਕਲ ਕਰਾ ਕੇ ਅਸੀਂ ਦਰਖਾਸਤ ਦਿੱਤੀ ਹੈ ਤੇ ਡਿਪਟੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਜੋ ਵੀ ਤੁਹਾਡੀ ਦਿ- ਦਿਲ ਦੀ ਤਸੱਲੀ ਹੋਊਗੀ ਜਾਂ ਕਾਰਵਾਈ ਹੋਊਗੀ, ਉਹ ਅਸੀਂ ਕਰਾਵਾਂਗੇ। ਕਾਰਨ ਤਾਂ ਹੁਣ SHO ਦੱਸ ਸਕਦਾ ਕੀ ਹੋ ਸਕਦਾ ਵੀ ਪੱਤਰਕਾਰ ਨਾਲ, ਜੇ ਪੱਤਰਕਾਰ ਨਾਲ ਕੁੱਟਮਾਰ ਕੀਤੀ ਹੈ ਤੇ ਅੱਜ ਅਸੀਂ ਇਕੱਠੇ ਹੋਏ ਹਾਂ ਤਾਂ ਇਹਦੀ ਵੀ ਕਾਰਵਾਈ ਨਹੀਂ ਹੋਈ। ਤੇ ਕੱਲ ਨੂੰ ਅਸੀਂ ਬਾਰਾਂ ਵਜੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਲੁਧਿਆਣੇ ਦੇ, ਕੱਲ ਨੂੰ ਬਾਰਾਂ ਵਜੇ ਸ਼ਿਮਲਾਪੁਰੀ ਥਾਣੇ ਵਿੱਚ ਇਕੱਠੇ ਹੋਣਾ ਆ ਤੇ ਜਿਸ ਸਬੰਧ ਵਿੱਚ ਇਹਦੀ ਜਿਹੜੀ ਜਿਹੜੀ ਵੀ ਕਾਰਵਾਈ ਅਸੀਂ ਉਹ ਕਰਾਉਣ ਦੇ ਪਾਬੰਦ ਰਵਾਂਗੇ। ਸਾਰੀ ਪੁਲਿਸ ਨਹੀਂ ਮਾੜੀ ਹੈਗੀ, ਇਹ SHO ਨੇ ਪਹਿਲਾਂ ਵੀ ਦੋ ਤਿੰਨ ਵਾਰੀ ਪੱਤਰਕਾਰਾਂ ਨੂੰ ਇੱਦਾਂ ਹੀ ਮਿਸਬਿਹੇਵ ਕੀਤਾ ਆ। ਕੋਈ ਨਹੀਂ, ਕੱਲ ਡਿਪਟੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਉਹਨੂੰ ਬੁਲਾ ਕੇ ਆ ਜਿਹੜੇ ਵੀ ਬਣਦੀ ਹੈ ਕਾਰਵਾਈ ਉਹ ਕਰਨਗੇ। ਅਸੀਂ ਤਾਂ ਪਹਿਲਾਂ ਹੀ ਇਕੱਠੇ ਆ। ਸਟੇਟ ਮੀਡੀਆ ਕਲੱਬ ਜਾਂ ਬਾਕੀ ਪੱਤਰਕਾਰ ਭਾਈਚਾਰਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਆ। ਅਸੀਂ ਫਿਰ ਵੀ ਅਪੀਲ ਕਰਦੇ ਆ ਵੀ ਇਸ ਇਸ ਤਰ੍ਹਾਂ ਦੇ ਜਿਹੜੀ ਜਿਹੜੀ ਵੀ ਸਿਚੁਏਸ਼ਨ ਆ, ਉਸ ਸਿਚੁਏਸ਼ਨ ਦੇ ਵਿੱਚ ਸਾਰੇ ਪੱਤਰਕਾਰਾਂ ਨੂੰ ਇਕੱਠਾ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਰਹੋ, ਨਹੀਂ ਤਾਂ ਜੋ ਅੱਜ ਜੱਗੇ ਨਾਲ ਹੋਇਆ ਉਹ ਤੁਹਾਡੇ ਨਾਲ ਕੱਲ ਨੂੰ ਹੋ ਸਕਦਾ ਤੇ ਉਹ ਦਿਨ ਦੂਰ ਨਹੀਂ ਹੈਗਾ ਵੀ ਇਕੱਲੇ ਇਕੱਲੇ ਦੇ ਛਿੱਤਰ ਵੱਜਣਗੇ ਤੇ ਇਦਾਂ ਹੀ ਮਾਰਨਗੇ। ਕਾਰਵਾਈ ਹੋਊਗੀ, ਇੱਕ ਸੌ ਦਸ ਪਰਸੈਂਟ ਹੋਊਗੀ। ਨਾ ਹੋਣ ਦਾ ਮਤਲਬ ਹੀ ਨਹੀਂ ਬਣਦਾ। ਸਾਨੂੰ ਆਉਂਦੀ ਕਰਾਣੀ ਕਿਵੇਂ ਕਰਾਣੀ ਹੈ, ਨਾ ਹੋਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਹਰੇਕ ਪਿਓ ਦਾ ਇੱਕ ਪਿਓ ਹੁੰਦਾ, ਸਾਡਾ ਵੀ ਹੈ ਤੇ ਇਹਨਾਂ ਦਾ ਵੀ ਹੈ।